ਤੁਸੀਂ ਸੁਣ ਰਹੇ ਹੋ gurmat sedhan channel, ਤੁਹਾਡਾ ਸਵਾਗਤ ਹੈ। ਪੰਜਾਬ, ਪੰਜਾਬੀਅਤ, ਕਿਸਾਨੀ, ਸਿੱਖ ਰਾਜਨੀਤੀ, ਇਹਨਾਂ ਸਾਰੇ ਮੁੱਦਿਆਂ ਤੇ ਕੋਈ ਨਾ ਕੋਈ ਵਿਚਾਰ ਆਪਾਂ ਰੋਜ਼ਾਨਾ ਕਰਦੇ ਹਾਂ, ਜਿਹੜਾ ਕਿ ਘਟਨਾਕ੍ਰਮ ਵਾਪਰਦਾ। ਮੀਡੀਆ, ਟੀਵੀ ਚੈਨਲਾਂ ਤੇ ਵੱਖ-ਵੱਖ ਰਿਪੋਰਟਾਂ ਛਪਦੀਆਂ, ਉਸ ਦੇ ਆਧਾਰ ਤੇ ਆਪਣੀ ਸਾਰੀ ਜਾਣਕਾਰੀ ਹੁੰਦੀ ਹੈ। ਸੋ ਜਿਹੜਾ ਅੱਜ ਕਾਫੀ ਵੱਡੇ ਮਸਲਾ ਭਖਿਆ ਜਾ ਰਿਹਾ ਹੈ, ਉਹ ਹੈ ਸ਼੍ਰੀ Arvind Kejriwal, ਜੋ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੀ ਜਿਹੜੀ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਕਿਉਰਟੀ ਦਿੱਤੀ ਗਈ ਸੀ, ਉਹ ਵਾਪਸ ਲੈ ਲਈ ਹੈ। ਤੇ ਇਹ ਜਾਣਕਾਰੀ ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਨੇ ਪਟਿਆਲਾ ਵਿਖੇ ਇਹ ਜਾਣਕਾਰੀ ਪੱਤਰਕਾਰਾਂ ਨੂੰ ਦਿੱਤੀ ਹੈ। ਉਹਨਾਂ ਨੇ ਆਧਾਰ ਦੱਸਿਆ ਕਿ ਮੁੱਖ ਚੋਣ ਕਮਿਸ਼ਨ ਦਾ ਸਾਨੂੰ ਲੈਟਰ ਮਿਲਿਆ, ਉਹਨਾਂ ਨੇ ਸਾਨੂੰ ਕਿਹਾ ਕਿ ਇਹ ਜਿਹੜੀ ਪੰਜਾਬ ਦੀ ਸਕਿਉਰਟੀ ਹੈ, ਇਹ ਵਾਪਸ ਲਈ ਜਾਵੇ। ਤਾਂ ਇਸ ਹੁਕਮਾਂ ਦੀ ਤਾਮੀਲ ਕਰਦੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਸਕਿਉਰਟੀ ਵਾਪਸ ਲੈ ਲਈ ਹੈ। ਹੁਣ ਇਸ ਤੇ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ। ਸੀਐਮ ਭਗਵੰਤ ਮਾਨ ਸਾਹਿਬ ਉਹ ਬੜੇ ਨਾਰਾਜ਼ ਇਸ ਗੱਲ ਤੇ ਹੋਏ ਨੇ। ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਸਪੈਸ਼ਲ ਇਹ ਬੜੀ ਨਾਰਾਜ਼ਗੀ ਜ਼ਾਹਰ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਭਾਜਪਾ ਹੈ, ਉਹ ਸ਼ਰੇਆਮ ਪਹਿਲਾਂ ਸਾਡੇ ਨਾਲ ਸੰਵਿਧਾਨਕ ਤੌਰ ਤੇ ਧੱਕਾ ਕਰਦੀ ਸੀ, ਸਾਨੂੰ ਦਿੱਲੀ ਵਿੱਚ ਬਹੁਤ ਅੜਿੱਕੇ ਪਾਉਂਦੀ ਸੀ, ਤੇ ਹੁਣ ਉਹਨਾਂ ਨੂੰ ਪਤਾ ਕਿ ਇਹ ਪਾਰਟੀ ਫਿਰ ਦਿੱਲੀ ਵਿੱਚ ਜਿੱਤ ਕੇ ਸਰਕਾਰ ਬਣਾ ਰਹੀ ਹੈ, ਇਸ ਲਈ ਉਹ ਉੱਥੇ ਵੀ ਅੜਿੱਕੇ ਪਾਉਂਦੀ ਰਹੀ, ਪਰ ਹੁਣ ਤਾਂ ਉਹ ਸ਼੍ਰੀ ਕੇਜਰੀਵਾਲ ਸਾਹਿਬ ਦੀ ਜਾਨ ਦੀ ਵੀ ਦੁਸ਼ਮਣ ਬਣ ਗਈ ਹੈ। ਇੱਥੋਂ ਤੱਕ ਉਹ ਸ਼ਬਦਾਵਲੀ ਵਰਤ ਰਹੇ ਨੇ। ਉਹ ਇਲਜ਼ਾਮ ਲਾ ਰਹੇ ਨੇ ਕਿ ਭਾਜਪਾ ਜਾਣਬੁੱਝ ਕੇ ਇਹ ਸਾਰਾ ਕੁਛ ਚੋਣ ਕਮਿਸ਼ਨ ਰਾਹੀਂ ਕਰਵਾ ਰਹੀ ਹੈ, ਤੇ ਕਿਉਂਕਿ ਕਹਿੰਦੇ ਸਾਨੂੰ ਇਨਪੁੱਟ ਸੀ, ਇਨਪੁੱਟ ਹੈਗੀ ਹੈ ਕਿ ਸ਼੍ਰੀ ਕੇਜਰੀਵਾਲ ਸਾਹਿਬ ਤੇ ਕੋਈ ਜਾਨਲੇਵਾ ਹਮਲਾ ਹੋ ਸਕਦਾ, ਉਹ ਦਿੱਲੀ 'ਚ ਵੀ ਹੋ ਸਕਦਾ ਜਾਂ ਪੰਜਾਬ 'ਚ ਵੀ ਹੋ ਸਕਦਾ। ਇਹ ਗੱਲ ਭਗਵੰਤ ਮਾਨ ਸਾਹਿਬ ਜੀ, ਮੁੱਖ ਮੰਤਰੀ ਪੰਜਾਬ ਨੇ ਕਹੀ ਹੈ। ਸੋ ਤੇ ਇਸ ਲਈ ਕਹਿੰਦੇ ਉਹਨਾਂ ਦੀ ਇਸ ਵੇਲੇ ਸੁਰੱਖਿਆ ਵਾਪਸ ਲੈ ਲੈਣੀ ਉਹਨਾਂ ਦੀ ਜਾਨ ਨੂੰ ਬੜੇ ਜੋਖਮ 'ਚ ਪਾ ਦਿੱਤਾ ਹੈ ਭਾਜਪਾ ਸਰਕਾਰ ਨੇ। ਇਹ ਨਾਰਾਜ਼ਗੀ ਪ੍ਰਗਟਾਉਣ ਦੇ ਨਾਲ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ, ਉਹਨਾਂ ਦੇ ਵੱਲੋਂ ਇਸ ਗੱਲ ਦਾ ਕਾਊਂਟਰ ਕੀਤਾ ਗਿਆ, ਭਾਵ ਕਿ ਮੋੜਵਾਂ ਜਵਾਬ ਦਿੱਤਾ ਗਿਆ। ਪੰਜਾਬ ਦੀ ਤਰਫੋਂ, ਭਾਜਪਾ ਦੇ ਤਰਫੋਂ, ਜਿਹੜੇ ਕੇਂਦਰ ਦੇ ਤਰਫੋਂ ਕਹਿ ਲਓ ਵੀ ਇੱਕ ਤਰ੍ਹਾਂ ਨਾਲ ਬੋਲੇ ਨੇ ਰਵਨੀਤ ਬਿੱਟੂ ਸਾਹਿਬ। ਉਹ ਕਹਿ ਰਹੇ ਨੇ ਕਿ ਵੀ ਦੇਖੋ, ਤੁਹਾਡੇ ਕੋਲੇ ਆਲਰੇਡੀ CRPF ਦੀ ਜ਼ੈਡ ਸਿਕਿਉਰਿਟੀ, ਦਿੱਲੀ ਪੁਲਿਸ ਦੀ ਜ਼ੈਡ ਸਿਕਿਉਰਿਟੀ ਉਹ ਤੁਹਾਨੂੰ ਮਿਲੀ ਹੋਈ ਹੈ। ਜਦੋਂ ਕਦੇ ਵੀ ਕੋਈ ਇਨਪੁੱਟ ਹੁੰਦੀ ਹੈ, ਉਹ ਕੇਂਦਰ ਕੋਲ ਪਹਿਲਾਂ ਹੁੰਦੀ ਹੈ। ਸੋ ਕੇਂਦਰ ਕਿਸੇ ਵੀ ਖਤਰੇ ਨੂੰ ਇਨਪੁੱਟ ਭਾਂਪਦਿਆਂ ਉਹ ਬਿਨਾਂ ਕਿਸੇ ਕਹੇ ਤੋਂ, ਬਿਨਾਂ ਕਿਸੇ ਦੇਰ ਕੀਤੇ ਤੋਂ ਖੁਦ ਹੀ ਸਿਕਿਉਰਿਟੀ ਦਿੰਦੀ ਹੈ। ਸੋ ਹੁਣ ਅਜਿਹੀ ਪੰਜਾਬ ਦੀ ਪੁਲਿਸ ਦੀ ਸਿਕਿਉਰਿਟੀ ਦੀ ਕੀ ਲੋੜ ਹੈ ਕੇਜਰੀਵਾਲ ਸਾਹਿਬ ਨੂੰ? ਇਹ ਰਵਨੀਤ ਬਿੱਟੂ ਜੀ ਦਾ ਕਹਿਣਾ। ਪੰਜਾਬ ਦੇ ਉੱਤੇ ਉਹ ਕਹਿੰਦੇ ਵੀ ਹਜ਼ਾਰਾਂ ਕਰੋੜਾਂ ਦਾ ਵਾਧੂ ਬੋਝ ਖਜ਼ਾਨੇ ਤੇ ਪਾਇਆ ਜਾ ਰਿਹਾ ਹੈ, ਦਿੱਲੀ ਦੇ ਲੀਡਰਾਂ ਨੂੰ ਪੰਜਾਬ ਦੀ ਪੁਲਿਸ ਕਿਉਂ ਪ੍ਰੋਟੈਕਸ਼ਨ ਦੇ ਰਹੀ ਹੈ? ਇਹ ਗੱਲ ਉਹ ਕਹਿੰਦੇ ਵੀ ਸਮਝ ਤੋਂ ਬਾਹਰ ਹੈ। ਸੋ ਉਹਨਾਂ ਨੇ ਸਵਾਗਤ ਕੀਤਾ ਕਿ ਇਹ ਠੀਕ ਕੀਤਾ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਕੇ, ਸ਼੍ਰੀ ਰਵਨੀਤ ਬਿੱਟੂ ਜੀ ਦਾ ਕਹਿਣਾ ਹੈ। ਸੋ ਉਹਨਾਂ ਨੇ ਕਿਹਾ ਕਿ ਵੀ ਤੁਹਾਡੇ ਦਿੱਲੀ ਦੇ ਵਿੱਚ ਕਪੂਰਥਲਾ ਹਾਊਸ ਦੇ ਵਿੱਚ ਤੇ ਜਾਂ ਸੀਐਮ ਹਾਊਸ ਦੇ ਵਿੱਚ ਸਾਰੇ ਥਾਂ CRPF ਤਾਇਨਾਤ ਹੈ, ਉਹ ਆਲਰੇਡੀ ਕੇਜਰੀਵਾਲ ਦੀ ਸਿਕਿਉਰਿਟੀ ਕਰ ਰਹੀ ਹੈ। ਸੋ ਇਸ ਤੇ ਹੋ ਹੱਲਾ ਮਚਾਉਣਾ ਇੱਕ ਰਾਜਨੀਤੀ ਹੈ, ਇਸ ਤੋਂ ਵੱਧ ਕੁਝ ਨਹੀਂ ਹੈ। ਫਿਰ ਉਹਨਾਂ ਨੇ ਜਿਹੜੀ ਇੱਕ ਖਾਸ ਖੁਸ਼ਖਬਰੀ ਪੰਜਾਬ ਨੂੰ ਦਿੱਤੀ ਹੈ, ਉਹ ਕਹਿੰਦੇ ਵੀ ਪਿਛਲੀ ਵਾਰ ਜਿਹੜੇ 26 ਜਨਵਰੀ ਦੇ ਮੌਕੇ ਪੰਜਾਬ ਦੀ ਝਾਕੀ ਉਸ ਗਰਾਊਂਡ ਦੇ ਵਿੱਚ ਨਹੀਂ ਸੀ ਰੱਖੀ ਗਈ, ਜਿਹੜਾ ਪਰੇਡ ਹੋਣੀ ਸੀਗੀ, ਸਰਕਾਰੀ ਪਰੇਡ, ਤਾਂ ਉਸ ਦੀ ਬਹੁਤ ਨਾਰਾਜ਼ਗੀ ਪੰਜਾਬ ਸਰਕਾਰ ਨੇ ਜ਼ਾਹਰ ਕੀਤੀ ਸੀ, ਥਾਂ ਥਾਂ ਜਾ ਕੇ ਭਾਜਪਾ ਨੂੰ ਭੰਡਿਆ ਸੀ ਤੇ ਇੰਨਾ ਜ਼ਿਆਦਾ ਪ੍ਰਚਾਰ ਕੀਤਾ ਸੀ ਕਿ ਦੇਖੋ ਜੀ, ਪੰਜਾਬ ਦੀ ਜਿਹੜੀ ਝਾਕੀ ਹੈ ਉਹ ਨਹੀਂ ਰੱਖੀ ਗਈ ਤੇ ਸਾਡੇ ਨਾਲ ਧੱਕਾ ਕੀਤਾ। ਪਰ ਉਹ ਕਹਿੰਦੇ ਦੇਖੋ, ਇਸ ਵਾਰ ਪੰਜਾਬ ਦੀ ਝਾਕੀ ਸ਼ਾਮਲ ਕਰ ਲਈ ਗਈ ਹੈ, ਮੈਂ ਰਿਹਰਸਲ ਦੇਖ ਕੇ ਆਇਆ। ਉਹ ਕੋਈ ਫੋਟੋ ਵੀ ਵਿਖਾ ਰਹੇ ਸੀ ਉਸ ਪੰਜਾਬ ਦੀ ਝਾਕੀ ਦੀ ਮੀਡੀਆ ਦੇ ਵਿੱਚ। ਸੋ ਕਹਿੰਦੇ ਇਸ ਵਾਰੀ ਪੰਜਾਬ ਦਾ ਇੱਕ ਵੀ ਮੰਤਰੀ, ਮੁੱਖ ਮੰਤਰੀ ਜਾਂ ਕੋਈ ਨੁਮਾਇੰਦਾ ਜਾਂ ਕੋਈ ਸਰਕਾਰ ਦਾ ਕਿਸੇ ਨੇ ਵੀ ਪੰਜਾਬ ਦੀ ਇਸ ਝਾਕੀ ਬਾਰੇ ਗੱਲ ਨਹੀਂ ਕੀਤੀ, ਪ੍ਰੈਸ ਵਿੱਚ ਕੋਈ ਪ੍ਰਚਾਰ ਨਹੀਂ ਕੀਤਾ, ਕੋਈ ਇਹ ਨਹੀਂ ਕਿਹਾ ਕਿ ਵੀ ਹਾਂਜੀ ਧੰਨਵਾਦ, ਚੰਗਾ ਹੋਇਆ ਇਸ ਵਾਰ ਪੰਜਾਬ ਦੀ ਝਾਕੀ ਸ਼ਾਮਲ ਕਰ ਲਈ ਹੈ। ਸੋ ਕਹਿੰਦੇ ਇਹ ਦੇਖੋ, ਇਹ ਸਾਰੀ ਰਾਜਨੀਤੀ ਹੈ। ਪਿਛਲੀ ਵਾਰ ਉਹਨਾਂ ਨੇ ਇਸ ਤੋਂ ਲਾਹਾ ਲੈਣਾ ਚਾਹਿਆ, ਪਰ ਇਸ ਵਾਰ ਉਹ ਚੁੱਪ ਨੇ। ਸੋ ਇਹ ਸਾਰੇ ਘਟਨਾਕ੍ਰਮ ਚੱਲ ਰਹੇ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ। ਸੋ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਜ਼ਰੂਰ ਕਮੈਂਟ ਕਰਕੇ ਦੱਸਣਾ, ਉਡੀਕ ਰਹੇਗੀ। ਬਹੁਤ ਧੰਨਵਾਦ।